Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਤਾਰਾਂ ਸਾਲ ਬਾਅਦ ਤਕਸੀਮ ਦੇ ਕੇਸ ਦਾ ਫੈਸਲਾ ਹੋਣ ਤੇ ਪੁਲਿਸ ਘੱਟ ਪੁੱਜਣ ਤੇ ਤਹਿਸੀਲਦਾਰ ਵੱਲੋਂ ਮਿਣਤੀ ਨੂੰ ਰੋਕਿਆ ਗਿਆ। ਮਾਮਲਾ ਹੈ ਪਿੰਡ ਠੱਕਰ ਸੰਧੂ ਦਾ। ਜਾਣਕਾਰੀ ਦਿੰਦੇ ਹੋਏ ਕਾਮਰੇਡ ਅਜੀਤ ਸਿੰਘ ਨੇ ਦੱਸਿਆ ਕਿ ਗੁਰਦਿਆਲ ਸਿੰਘ ਜੋ ਕਿ ਸਤਾਰਾਂ ਸਾਲਾਂ ਬਾਅਦ ਜ਼ਮੀਨ ਦੀ ਤਕਸੀਮ ਦਾ ਕੇਸ ਜਿੱਤਿਆ ਹੈ। ਪਹਿਲਾਂ ਨੌਂ ਅਪ੍ਰੈਲ ਨੂੰ, ਚਾਰ ਅਗਸਤ ਨੂੰ, ਬਾਰਾਂ ਅਗਸਤ ਨੂੰ ਅਤੇ ਹੁਣ ਸੋਲਾਂ ਸਤੰਬਰ ਨੂੰ ਦਖਲ ਦੇ ਆਰਡਰ ਆਏ ਹਨ। ਅੱਜ ਤਹਿਸੀਲਦਾਰ ਅਤੇ ਉਸ ਦਾ ਸਾਰਾ ਮਹਿਕਮਾ ਇੱਥੇ ਪਹੁੰਚ ਚੁੱਕਾ ਹੈ, ਪਰ ਪੁਲਿਸ ਪ੍ਰਸ਼ਾਸਨ ਘੱਟ ਹੋਣ ਦੇ ਕਾਰਨ ਮਿਣਤੀ ਨਹੀਂ ਕਰਵਾਈ ਗਈ। ਉਹਨਾਂ ਕਿਹਾ ਕਿ ਇਸ ਪਰਿਵਾਰ ਦੇ ਨਾਲ ਸਿਆਸਤ ਖੇਡੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਇਸ ਜਗ੍ਹਾ ਉੱਤੇ ਕੋਈ ਝਗੜਾ ਹੁੰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਇਸ ਬਾਰੇ ਜਦੋਂ ਦੂਜੀ ਧਿਰ ਦੇ ਬਲਦੇਵ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਸਾਡਾ ਪਰਿਵਾਰਾਂ ਦਾ ਝਗੜਾ ਸੀ। ਇਸ ਜ਼ਮੀਨ ਦੇ ਕੇਸ ਦਾ ਫੈਸਲਾ ਅਦਾਲਤ ਵੱਲੋਂ ਪਹਿਲਾਂ ਇੱਕ ਤਰਫਾ ਹੋ ਚੁੱਕਾ ਹੈ। ਹੁਣ ਸਾਡੇ ਵੱਲੋਂ ਦੁਬਾਰਾ ਮਾਨਯੋਗ ਅਦਾਲਤ ਗੁਰਦਾਸਪੁਰ ਵਿੱਚ ਕੇਸ ਲਗਾਇਆ ਹੋਇਆ ਹੈ ਤੇ ਐਸਆਈਆਰ ਚੰਡੀਗੜ੍ਹ ਕੋਰਟ ਵਿੱਚ ਵੀ ਸਾਡਾ ਕੇਸ ਚੱਲ ਰਿਹਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿੰਨੀ ਦੇਰ ਐਸਆਰ ਚੰਡੀਗੜ੍ਹ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਨੀ ਦੇਰ ਦਖਲ ਅੰਦਾਜ਼ੀ ਨਾ ਕੀਤੀ ਜਾਵੇ। ਜਦੋਂ ਇਸ ਬਾਰੇ ਧਾਰੀਵਾਲ ਨਾਇਬ ਤਹਿਸੀਲਦਾਰ ਕਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਅਸੀਂ ਇਸ ਜ਼ਮੀਨ ਦੇ ਦਖਲ ਲਈ ਆਏ ਸਾਂ, ਪਰ ਪੁਲਿਸ ਘੱਟ ਹੋਣ ਕਾਰਨ ਅਸੀਂ ਅੱਜ ਮਿਣਤੀ ਰੋਕ ਦਿੱਤੀ ਹੈ, ਕਿਉਂਕਿ ਇੱਥੇ ਝਗੜਾ ਹੋਣ ਦਾ ਡਰ ਹੈ। ਜ਼ਿਕਰਯੋਗ ਹੈ ਕਿ ਕੁਝ ਸਮਾਂ ਪਹਿਲਾਂ ਵੀ ਇਸ ਪਰਿਵਾਰ ਦੇ ਨੌਜਵਾਨ ਵੱਲੋਂ ਇਨਸਾਫ ਨਾ ਮਿਲਣ ਤੇ ਆਪਣੇ ਪਰਿਵਾਰ ਸਮੇਤ ਪਿੰਡ ਦੀ ਟੈਂਕੀ ਦੇ ਉੱਪਰ ਚੜ੍ਹ ਕੇ ਹੱਥ 'ਚ ਪੈਟਰੋਲ ਫੜ ਕੇ ਆਤਮ ਹੱਤਿਆ ਕਰਨ ਦੀ ਧਮਕੀ ਦਿੱਤੀ ਗਈ ਸੀ। ਪ੍ਰਸ਼ਾਸਨ ਵੱਲੋਂ ਇਸ ਨੂੰ ਭਰੋਸੇ 'ਚ ਲੈ ਕੇ ਥੱਲੇ ਉਤਾਰਿਆ ਗਿਆ ਸੀ। ਅੱਜ ਵੀ ਉਸੇ ਮਸਲੇ ਵਿੱਚ ਤਹਿਸੀਲਦਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਮੀਨ ਦੀ ਮਿਣਤੀ ਕੀਤੀ ਜਾਣੀ ਸੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਸਲਾ ਇਹਨਾਂ ਦਾ ਤਕਸੀਮ ਦਾ ਕੇਸ ਚੱਲਦਾ ਸੀ ਜੀ। ਸਤਾਰਾਂ ਸਾਲਾਂ ਬਾਅਦ ਫੈਸਲਾ ਹੋਇਆ, ਦਖਲ ਦੇ ਆਰਡਰ ਹੋਏ। ਨੌਂ ਚਾਰ ਨੂੰ ਆਇਆ ਮਹਿਕਮਾ, ਉਹਨਾਂ ਦਖਲ ਨਹੀਂ ਹੋਣ ਦਿੱਤਾ। ਫਿਰ ਚਾਰ ਅੱਠ ਨੂੰ ਆਏ, ਫਿਰ ਬਾਰਾਂ ਅੱਠ ਨੂੰ ਆਏ, ਹੁਣ ਸੋਲਾਂ ਨੂੰ ਆਏ ਨੇ। ਪੁਲਿਸ ਫੋਰਸ ਸਰਕਾਰ ਦੇ ਨਹੀਂ ਰਹੀ। ਇਹਦੇ ਸਬੰਧ 'ਚ ਆਪਾਂ ਐਸਐਸਪੀ ਨੂੰ ਮਿਲੇ ਆ, ਡੀਐਸਪੀ ਨੂੰ ਵੀ ਮਿਲੇ ਆ, ਪਰ ਆ ਪੰਜ ਛੇ ਆਏ ਨੇ ਬੰਦੇ, ਗਾੜੀ ਚੌਦਾਂ ਪੰਦਰਾਂ ਬੁੜੀਆਂ ਲੰਮੀਆਂ ਪੈਣ ਡਈਆਂ ਨੇ। ਇੱਥੇ ਕਪੱਤ ਦਾ ਡਰ ਵਾ। ਮੈਂ ਐਸਐਸਪੀ ਨੂੰ ਵੀ ਮਿਲਿਆ ਅੱਜ, ਅਸੀਂ ਫੋਰਸ ਭੇਜਨੇ ਆ। ਇਹਦੇ ਵਿੱਚ ਪੋਲੀਟੀਕਲ ਦਬਾਅ ਚੱਲ ਰਿਹਾ ਸਰਕਾਰ ਦਾ, ਖਾਸ ਕਰਕੇ ਜਗਰੂਪ ਸੇਖਵਾਂ ਤੇ ਸੈਰੀ। ਇਹ ਸਾਨੂੰ ਨਾ ਬੁੱਧੂ ਬਣਾਉਣ ਡਏ ਨੇ। ਇਹਨਾਂ ਨੇ ਕੋਈ ਕਪੱਤ ਕਰਾਉਣਾ, ਕੋਈ ਬੰਦੇ ਮਰਵਾਉਣੇ ਨੇ। ਸਰਕਾਰ ਅੰਡਰ ਪ੍ਰੈਸ਼ਰ ਵਾ, ਖਾਸ ਕਰਕੇ ਮਹਿਕਮਾ ਪੁਲਿਸ।
ਕੀ ਮੰਗ ਕੀ ਤੁਹਾਡੀ ਜਿਸ ਤਰ੍ਹਾਂ
ਮੰਗ ਸਾਡੀ ਆ ਵੱਧ ਫੋਰਸ ਦੇਣ, ਜੋ ਕੋਰਟਾਂ ਦੇ ਆਰਡਰ ਨੇ ਉਹਦੇ ਤੇ ਇੰਪਲੀਮੈਂਟੇਸ਼ਨ ਹੋਵੇ, ਇਹ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਆਪਣਾ ਕਬਜ਼ਾ ਲੈਣ।
ਜੇ ਬਾਈ ਚਾਂਸ ਤੁਸੀਂ ਕਰਦੇ ਤੇ ਜ਼ਿੰਮੇਵਾਰ ਕੌਣ ਹੋਏਗਾ?
ਜੇ ਹੁਣ ਅਸੀਂ ਇਹ ਵਾਹੁੰਦੇ ਨੇ, ਬੰਦੇ ਮਰਨੇ ਆ ਤੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਆ।
ਤੇ ਜਿੰਨੀ ਹੁਣ ਤੱਕ ਕੀਤੀ ਮਿਹਨਤ ਬੇਕਾਰ ਜਾ ਰਹੀ?
ਇਹ ਬੇਕਾਰ ਜਾ ਰਹੀ ਆ। ਮਹਿਕਮਾ ਪੁਲਿਸ ਦਾ ਅੰਡਰ ਪ੍ਰੈਸ਼ਰ ਵਾ। ਨਾਇਬ ਤਹਿਸੀਲਦਾਰ ਅਜੇ ਮੈਜਿਸਟ੍ਰੇਟ ਆਏ ਨੇ, ਪਟਵਾਰੀ ਤੇ ਗਰਦੌਰ ਆਏ ਨੇ। ਅਸੀਂ ਸਵੇਰ ਦੇ ਖੱਜਲ ਹੋਣ ਡਏ ਆ। ਜਿੰਨਾ ਦਖਲ ਲੈਣਾ ਉਹ ਤੁਰੇ ਫਿਰਦੇ ਨੇ।
ਤੇ ਅੱਗੋਂ ਕੀ ਟਾਈਮ ਦੇ ਗਏ ਤੁਹਾਨੂੰ ਇਹ ਤਹਿਸੀਲ?
ਅੱਗੋਂ ਅਜੇ ਟਾਈਮ ਕੋਈ ਨਹੀਂ। ਇਹਦੇ ਬਾਰੇ ਅਸੀਂ ਸਲਾਹ ਮਸ਼ਵਰਾ ਕਰਾਂਗੇ, ਫਿਰ ਦੇਖਾਂਗੇ ਅਸੀਂ ਜੱਦੋ-ਜਹਿਦ ਕਰਨੀ ਆ, ਧਰਨੇ ਲਾਉਣੇ ਨੇ ਜਾਂ ਅਸੀਂ ਕੀ ਕਰਨਾ ਉਹ ਵਿਚਾਰਾਂਗੇ।
ਮੇਰਾ ਨਾਮ ਬਲਦੇਵ ਸਿੰਘ ਜੀ, ਪਿੰਡ ਠੱਕਰ ਸੰਧੂ ਦਾ ਵਸਨੀਕ ਆ ਮੈਂ।
ਅੱਜ ਹਾਂਜੀ, ਅੱਜ ਤਹਿਸੀਲਦਾਰ ਸਾਹਿਬ ਫੋਰਸ ਆਏ ਸੀ, ਮਸਲਾ ਕੀ ਹੈ?
ਹਾਂਜੀ, ਇਹ ਜੀ ਮਸਲਾ ਪਹਿਲੋਂ ਤੁਹਾਡੇ ਨਾਂ ਦੇ ਵੀ ਚੱਲਿਆ, ਸਾਰੇ ਪੰਜਾਬ ਨੂੰ ਵੀ ਪਤਾ ਆ। ਸਾਡੇ ਪਰਿਵਾਰਾਂ ਦੇ ਨਾਲ ਧੱਕਾ ਹੋ ਰਿਹਾ। ਸਰਦਾਰ ਕੇਵਲ ਸਿੰਘ ਤੇ ਉਹਨਾਂ ਦਾ ਭਰਾ ਬਲਦੇਵ ਸਿੰਘ ਆ, ਉਹਨਾਂ ਦੇ ਦੋ ਸਪੁੱਤਰ ਆ, ਕੇਵਲ ਸਿੰਘ ਹੁਣਾਂ ਦਾ ਇੱਕ ਸਪੁੱਤਰ ਆ। ਤੇ ਇਹ ਜਿਹੜੀ ਜ਼ਮੀਨ ਆ, ਇਹ ਸਾਂਝੀ ਵੰਡ ਹੀ ਇਹਨਾਂ ਦੀ, ਉਹ ਤਕਸੀਮ ਕਰਕੇ ਇਹ ਗਲਤ ਆ, ਉਹ ਇੱਕ ਤਰਫਾ ਪਾ ਲਈ ਗਈ ਆ। ਉਹਦਾ ਕੇਸ ਜਿਹੜਾ ਮਾਨਯੋਗ ਗੁਰਦਾਸਪੁਰ ਕੋਰਟ 'ਚ ਵੀ ਚੱਲ ਰਿਹਾ ਆ, ਐਫ ਸੀ I R Chandigarh ਵੀ ਸਾਡਾ ਚੱਲ ਰਿਹਾ ਆ। ਉਸ ਦਿਨ ਪਟਵਾਰੀ ਤੇ ਗਰਦੌਰ ਸਾਹਿਬ ਸਾਨੂੰ ਭਰੋਸਾ ਦੇ ਕੇ ਗਏ ਸੀ ਕਿ ਅਸੀਂ ਤੁਹਾਡੀ ਫਸਲ ਦੇ ਉੱਤੇ ਕੋਈ ਦਖਲਅੰਦਾਜ਼ੀ ਨਹੀਂ ਕਰਦੇ, ਅਸੀਂ ਇਹ ਜਿਹੜੀ ਆ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਉਹਨਾਂ ਦੇ ਭਰੋਸੇ ਤੋਂ ਬਗੈਰ ਸਾਡਾ ਜਿਹੜਾ ਬੰਦਾ ਟੈਂਕੀ ਤੇ ਚੜਿਆ ਸੀ ਨੌਜਵਾਨ, ਉਹ ਉਤਰ ਗਿਆ ਕਿ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਆ। ਅੱਜ ਫੇਰ ਸੋਲਾਂ ਤਰੀਕ ਨੂੰ ਭਾਰੀ ਫੋਰਸ ਦੇ ਨਾਲ ਲੈ ਕੇ ਤਹਿਸੀਲਦਾਰ ਸਾਹਿਬ ਤੇ ਅੱਜ ਫੇਰ ਸਾਡੀ ਉਹ ਪੈਲੀ ਤੇ ਕਬਜ਼ਾ ਕਰਨ ਆਏ ਸੀ, ਜਿਹਦੇ ਸਬੰਧ ਦੇ ਵਿੱਚ ਇਹ ਸਾਰਾ ਕੁਝ ਅੱਜ ਕੀਤਾ ਗਿਆ।
ਤੇ ਕੀ ਮੰਗ ਕੀ ਤੁਹਾਡੀ?
ਸਾਡੀ ਸਾਰੀ ਮੰਗ ਇਹ ਆ, ਸਾਰੀ ਪੰਚਾਇਤ ਦੀ, ਸਮੁੱਚੇ ਪਿੰਡ ਦੀ, ਵੀ ਜਿਹੜੇ ਅੱਧਿਓਂ ਵੱਧ ਬੰਦੇ ਉਹ ਆਊਟਸਾਈਡਰ ਸੱਦਦੇ ਆ, ਟਰਾਲੀਆਂ ਦੇ ਵਿੱਚ ਉਹ ਆਪਣੇ ਦਾਤ ਜੋ ਵੀ ਕਟੂਏ ਕਠਾਏ ਜੇ ਲਿਆ ਕੇ ਆਉਂਦੇ ਆ, ਤੇ ਇਹਨਾਂ ਨੂੰ ਸੱਟਾਂ ਲੱਗ ਸਕਦੀਆਂ ਨੇ। ਤੇ ਜਿੰਨਾ ਚਿਰ ਮਾਨਯੋਗ ਕੋਰਟ ਦਾ ਫੈਸਲਾ ਨਹੀਂ ਆਉਂਦਾ ਐਫ ਸੀ ਆਰ ਦਾ, ਚਾਹੇ ਮਾਨਯੋਗ ਗੁਰਦਾਸਪੁਰ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਇਹਨਾਂ ਤੇ ਕੋਈ ਦਖਲਅੰਦਾਜ਼ੀ ਨਾ ਕੀਤੀ ਜਾਵੇ। ਉਹਦੇ ਵਿੱਚ ਅੱਠਾਂ ਭਾਈਵਾਲਾਂ ਚੋਂ ਛੇ ਭਾਈਵਾਲ ਜਿਹੜੇ ਆ, ਸੱਤ ਭਾਈਵਾਲ ਜਿਹੜੇ ਆ, ਉਹ ਇਹਨਾਂ ਨੂੰ ਬਕਾਇਦਾ ਬਿਆਨਾ ਕਰ ਗਏ ਨੇ, ਵਿੱਚੋਂ ਕਈ ਰਜਿਸਟਰੀਆਂ ਕਰ ਗਏ ਨੇ। ਇੱਕ ਬੰਦਾ ਉਹ ਵੀ ਹੈਗਾ ਜਿਹਨੇ ਦੋ ਸਾਲ ਪਹਿਲਾਂ ਰਜਿਸਟਰੀ ਕੀਤੀ ਤਾਂ ਅੱਜ ਉਹ ਵੀ ਕਬਜ਼ੇ ਦੇ ਉੱਤੇ ਆਉਂਦਾ ਜੀ। ਹਾਂਜੀ, ਤੇ ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਡਾ ਜਿਹੜਾ ਪੱਖ ਉਹਨੂੰ ਸੁਣਿਆ ਜਾਵੇ ਤੇ ਜਿਹੜੀ ਆ ਲੱਗੀ ਫਸਲ ਆ ਇਹ ਤੇ ਕੋਈ ਨੁਕਸਾਨ ਨਾ ਕੀਤਾ ਜਾਵੇ।
ਇਹ ਤੇ ਫੋਰਸ ਪੂਰੀ ਸਾਡੇ ਕੋਲ ਹੈ ਨਹੀਂ।
ਅੱਛਾ ਜੀ।
ਹਾਂਜੀ ਹਾਂ।
ਤੇ ਤੁਸੀਂ ਕਿਸੇ ਅਫਸਰ ਨਾਲ ਗੱਲ ਕੀਤੀ?
ਨਹੀਂ, ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਸਾਡੇ ਕੋਲ ਸਟਾਫ ਘੱਟ ਹੈ ਅੱਜ ਹਮ, ਵੀ ਫੋਰਸ ਪੂਰੀ ਨਹੀਂ ਦਿੱਤੀ ਜਾ ਸਕਦੀ।
ਜੀ। ਹੂੰ।
ਇਸ ਕਰਕੇ ਸਾਨੂੰ ਇਹ ਡਰ ਹੈ ਕੋਈ ਲੜਾਈ ਝਗੜਾ ਨਾ ਹੋ ਜੇ, ਇਸ ਕਰਕੇ।
ਮਸਲਾ।